ਜੀ।
ਔਰ ਲਓ ਜੀ, ਅਸੀਂ ਅੱਜ ਇਨਾਮੀ ਬਾਗ, ਜਿਹੜਾ ਕਿ ਕਸਬਾ ਹਰਿਆਣੇ ਦੇ ਨੇੜੇ ਬਸੀ ਉਮਰ ਖਾਂ ਪਿੰਡ ਕੋਲ ਹੈਗਾ ਆ, ਉੱਥੇ ਪਹੁੰਚੇ ਆ ਤੇ ਬਸੀ ਉਮਰ ਖਾਂ ਦੇ ਵਿੱਚ ਪੈਂਦਾ ਆ।
ਪਿੰਡ ਦੇ ਵਿੱਚ ਪੈਂਦਾ ਬਸ।
ਆਹ ਦੇਖੋ ਕਿੱਦਾਂ ਦਾ ਇੱਥੇ ਨਜ਼ਾਰਾ ਬੱਝਿਆ ਆ, ਔਰ ਜਿਹੜੀ ਕਹਿ ਸਕਦੇ ਆ ਕਿ ਗਰਮ ਰੁੱਤ ਦਾ ਜਿਹੜਾ ਇੱਕ ਖੂਬਸੂਰਤ ਇਸ ਇਲਾਕੇ ਦਾ ਜਿਹੜਾ ਨਜ਼ਾਰਾ ਆ। ਨਹਿਰ ਵਗ ਰਹੀ ਆ ਔਰ ਜਿਹੜਾ ਹਾੜ ਮਹੀਨਾ ਚੜ੍ਹ ਗਿਆ ਆ ਤੇ ਹਾੜ ਦੇ ਛਰਾਟਿਆਂ ਦੇ ਨਾਲ ਹੀ ਇਹ ਜਿਹੜਾ ਅੰਬ ਜਿਹੜਾ ਆ, ਇੱਥੇ ਦਾ ਦੇਸੀ ਅੰਬ ਆ, ਉਹ ਟਪਕਣਾ ਜਿਹੜਾ ਹੈਗਾ ਉਹ ਸ਼ੁਰੂ ਹੋ ਗਿਆ। ਤੇ ਜਿਹੜੇ ਵੀ ਜਿਹੜੇ ਸਾਡੇ ਸੱਜਣ ਆ, ਅੰਬਾਂ ਨੂੰ, ਦੇਸੀ ਅੰਬਾਂ ਨੂੰ ਪਿਆਰ ਕਰਦੇ ਆ, ਉਹ ਇੱਥੇ ਹੁਣ ਪਹੁੰਚਣਾ ਸ਼ੁਰੂ ਕਰ ਦੇਣ, ਕਿਉਂਕਿ ਇੱਕ ਵਾਰੀ ਮੈਂ ਇਸ ਇਲਾਕੇ ਦੀ ਖੂਬਸੂਰਤੀ ਬਾਰੇ ਲਿਖਿਆ ਸੀ, ਕਿਤੇ ਤਾਂ ਯਾਰੋ ਬਾਗ ਇਨਾਮੀ ਕੋਇਲਾਂ ਕੂਕਦੀਆਂ, ਨਹਿਰ ਕੰਢੀ ਦੇ ਕੰਢੇ ਵੇ ਸੱਜਣਾ ਬਾਵਾਂ ਸ਼ੂਕਦੀਆਂ, ਸੌਂਫੀ ਅਤੇ ਸੰਧੂਰੀ ਚੂਪੀ ਸਾਡਾ ਇਹੀ ਖਜ਼ਾਨਾ ਏ, ਚੋਆਂ ਦੇ ਵਿੱਚ ਘਿਰਿਆ ਯਾਰੋ ਸ਼ਹਿਰ ਹਰਿਆਣਾ ਏ, ਚੋਆਂ ਦੇ ਵਿੱਚ ਘਿਰਿਆ ਯਾਰੋ ਸ਼ਹਿਰ ਹਰਿਆਣਾ ਏ। ਜਿੱਥੇ ਇਹ ਇਲਾਕਾ ਚੋਆਂ ਨਾਲ ਘਿਰਿਆ ਆ ਤੇ ਨਾਲ ਨਾਲ ਇੱਥੇ ਜਿਹੜੀ ਹੈਗੀ ਇੱਕ ਖੂਬਸੂਰਤੀ ਜਿਹੜੀ ਹੈਗੀ ਆ, ਜਿਹਦੇ ਬਾਰੇ ਕਿਹਾ ਜਾਂਦਾ ਕਿ ਅੰਬੀਆਂ ਨੂੰ ਤਰਸੇਂਗੀ ਛੱਡ ਕੇ ਦੇਸ਼ ਦੁਆਬਾ। ਤੇ ਭਾਵੇਂ ਅੰਬ ਘਟ ਗਏ ਆ, ਪਰ ਹਜੇ ਤੱਕ ਦੁਆਬੇ ਦੇ ਵਿੱਚ ਜਿਹੜਾ ਇਹ ਬਾਗ ਆ, ਉਹ ਜਿਹੜੀ ਆਪਣੀ ਜਿਹੜਾ ਇੱਕ ਪ੍ਰਾਚੀਨਤਾ ਆ, ਉਹਨੂੰ ਸੰਭਾਲ ਕੇ ਬੈਠਾ ਆ। ਤੇ ਆਪਾਂ ਸਾਰਾ ਇਹਦੇ ਆਨੰਦ ਮਾਣਦੇ ਆ ਹੁਣ। ਤੇ ਧੰਨਵਾਦ ਬਹੁਤ ਬਹੁਤ। ਲਓ ਜੀ, ਹੋ ਗਿਆ। ਇੱਕ ਹੁਣ ਫੋਟੋ ਖਿਚਾਈਏ ਆਪਾਂ ਇਹਨਾਂ ਦੀ।